Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਕੈਲੇ ਕਲਾਂ 'ਚ ਮੈਡੀਕਲ ਸਟੋਰ ਚਲਾ ਰਹੇ ਰਘਬੀਰ ਸਿੰਘ ਉਰਫ ਮੇਜਰ ਦਾ ਬੀਤੀ ਰਾਤ ਉਸ ਵੇਲੇ ਗੋਲੀ ਮਾਰ ਕਤਲ ਕਰ ਦਿੱਤਾ ਗਿਆ, ਜਦੋਂ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕਲੀਨਿਕ ਤੋਂ ਵਾਪਸ ਬਟਾਲਾ ਵੱਲ ਘਰ ਆ ਰਿਹਾ ਸੀ। ਇਹ ਵਾਰਦਾਤ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਘੁੰਮਣ ਕਲਾਂ ਦੇ ਨਜ਼ਦੀਕ ਪਿੰਡ ਸਤਕੋਹਾ ਵਿਖੇ ਵਾਪਰੀ ਅਤੇ ਦੇਰ ਰਾਤ ਪੁਲਿਸ ਵੱਲੋਂ ਇਸ ਮਾਮਲੇ 'ਚ ਮ੍ਰਿਤਕ ਦੇ ਬੇਟੇ ਦੇ ਬਿਆਨਾਂ ਤੇ ਛੇ ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ, ਕੋਈ ਗੱਡੀ ਫੇਟ ਮਾਰ ਕੇ ਸੁੱਟ ਗਈ। ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ, ਸਾਰੀ ਇਨਕੁਆਇਰੀ ਹੋਈ ਜੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ, ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ। ਚੱਕਰ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ, ਬਾਕੀ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ। ਕੋਈ ਲਾਗ ਡਾਟ ਨਹੀਂ ਇਦਾਂ ਦੀ ਕੋਈ, ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਦਾ।
ਇਹ ਵਾਕਿਆ ਹੈ ਕਿੱਥੋਂ ਦਾ ਜੀ?
ਇਹ ਆਪਣੇ ਹੈਗਾ ਜੀ ਸਤਕੋਹੇ ਰੋਡ ਦਾ, ਸਤਕੋਹਾ ਮੋੜ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ।
ਕਿੱਥੋਂ ਦਾ ਪਤਾ ਲੱਗਿਆ?
ਇਹ ਸਾਢੇ ਕੁ ਸੱਤ ਦਾ ਟਾਈਮ ਸੀ ਜਦੋਂ ਐਕਸੀਡੈਂਟ ਹੋਇਆ ਜੀ। ਪਰ ਪਚਵੰਜਾ ਸਾਲ ਸੀ ਉਮਰ, ਦੋ ਬੇਟੇ ਆ ਜੀ, ਦੋਵੇਂ ਮੈਰਿਡ ਆ ਤੇ ਵਾਈਫ।
ਕੌਣ ਕੌਣ ਸੀ? ਜੀ। ਇਹਨਾਂ ਦੀ ਏਜ ਕਿੰਨੀ?
ਏਜ ਪਚਵੰਜਾ ਸਾਲ ਏਜ ਹੈ ਜੀ।
ਤੇ ਕਿਹਦੇ ਸ਼ੱਕ ਤੁਹਾਨੂੰ?
ਸ਼ੱਕ ਹਜੇ ਤੱਕ ਤੇ ਹੈ ਹੈ ਨਹੀਂ ਹੈ, ਮਤਲਬ ਬਾਕੀ ਇਨਕੁਆਇਰੀ ਚੱਲ ਰਹੀ ਹੈ, ਜੋ ਕੈਮਰੇ ਕੁਮਰੇ ਦੇਖਾਂਗੇ ਫਿਰ ਉਹਦੇ 'ਚ ਪਤਾ ਲੱਗੂਗਾ ਕਿ ਕੌਣ ਸੀ। ਮਤਲਬ ਇਹਨਾਂ ਦੀ ਕੋਈ ਇਦਾਂ ਦੀ ਲਾਗ ਡਾਟ ਨਹੀਂ ਸੀ ਹੈਗੀ। ਬਾਕੀ ਇਹ ਆ ਵੀ ਜਿਹੜੀ ਵੀ ਜਿਨ੍ਹਾਂ ਨੇ ਕੀਤਾ ਦੋਸ਼ੀਆਂ ਨੇ, ਐਫ ਆਈ ਆਰ ਵਗੈਰਾ ਰਾਤ ਹੋ ਗਈ ਆ ਤੇ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਜਿਹੜੀ ਦਿੱਤੀ।
ਜਵਾਈ ਸੀ ਮੇਜਰ ਸਿੰਘ, ਬਹੁਤ ਲਾਇਕ ਤੇ ਸਿਆਣਾ ਆਦਮੀ ਸੀ, ਬਹੁਤ ਲਾਇਕ। ਪਰਿਵਾਰ ਨੂੰ ਲੈ ਕੇ ਬੈਠਾ ਸੀ। ਅੱਜ ਪਤਾ ਨਹੀਂ ਕੋਈ ਲਾਗ ਡਾਟ ਹੋਈ ਆ, ਕੀ ਗੱਲ ਹੋਈ ਆ, ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਗੱਲ ਹੀ ਖਤਮ ਹੋ ਗਈ ਆ। ਤੇ ਅੱਜ ਵੀ ਪਰ ਵੀ ਧਰਨੇ ਧੁਰਨੇ ਇਕੱਠੇ ਕੁੱਠੇ ਹੋ ਕੇ ਲੋਕਾਂ ਨੇ ਤੇ ਸ਼ਾਇਦ ਪੁਲਿਸ ਦੇ ਬਰਖਲਾਫ ਕਰਕੇ ਤੇ ਫਿਰ ਯਾਰਾ ਕੰਮ ਕੀਤਾ।
ਇਹ ਕੰਮ ਕੀ ਕਰਦੇ ਸੀ?
ਇਹ ਡਾਕਟਰ, ਮੈਡੀਕਲ ਡਾਕਟਰ ਪਰ ਸਟੋਰ ਇਹਨਾਂ ਦਾ।
ਸ਼ਾਮ ਨੂੰ ਕਰੀਬ ਸਾਢੇ ਅੱਠ ਨੌ ਵਜੇ ਇੱਕ ਇਤਲਾਹ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਕੋਆ ਮੋੜ ਤੇ ਅ, ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ, ਉਹਦੀ ਪਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ। ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ ਐਫ ਆਈ ਆਰ ਆਪਣੇ ਸੇਖਵਾਂ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਇਕਹੱਤਰ ਤਿੰਨ ਸੌ ਦੋ ਦੇ ਤੇ ਇੱਕ ਸੌ ਤਿੰਨ ਬੀ ਐਸ ਐਨ ਦੇ ਵਿੱਚ ਰਜਿਸਟਰ ਕੀਤੀ ਹੈ। ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਅ, ਨਾਂ ਲਿਖਾਇਆ। ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਰਟਮ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ।
ਮਾਰਿਆ ਗਿਆ ਇਹਨੂੰ ਕਿਉਂ ਗੋਲੀ ਮਾਰੀ?
ਦੇਖੋ, ਅਜੇ ਤਾਂ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਤਫਤੀਸ਼ ਚੱਲ ਰਹੀ ਹੈ। ਜਿਹੜੇ ਤਫਤੀਸ਼ ਕੰਪਲੀਟ ਹੁੰਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇ ਨਾਲ ਸਾਂਝੀ ਕਰਾਂਗੇ ਤੁਹਾਡੇ ਨਾਲ।